ਬੰਦੇ ਰੈਡੀ, ਤਿਆਰ ਬਰ ਤਿਆਰ ਆ ਸਾਰੇ।
ਉਹ ਆਪਣਾ ਬੁਲਟ ਕੱਢ ਲੋ। ਕਿਉਂ?
ਬੰਦੇ ਹੁਣ ਡੈ ਪਏ ਆਪਣੇ ਪਿੰਡ 'ਚ Graahi ਕਰਨ। ਡਿਫੈਂਡਰ ਕੱਢ ਲਈ ਅਰਸ਼- ਅ, ਕਰਨ ਨਾਲ ਹੀ।
ਹੈਲੋ ਗਾਇਸ,
ਹੈਂ, ਕੀ ਕਹਿੰਦੇ ਅੱਜ ਆਪਾਂ?
ਅੱਜ ਆਪਾਂ Graahi ਕਰਨ
ਕਾਹਦੀ?
ਬਾਬ ਆਪਣੇ Gurdwara ਦੀ।
ਹੈਂ?
ਡਿਮਾਂਡ ਪਚਾਨਵੇਂ ਹਜ਼ਾਰ, ਦੂਜੇ ਸੂਏ ਆ, ਦੁੱਧ ਦਿੰਦੀ ਆ ਦਸ ਲੀਟਰ ਦੁੱਧ ਦਾ ਰਿਕਾਰਡ, ਭਾਵੇਂ ਚੋ ਕੇ ਚੈੱਕ ਕਰਿਓ, ਪਰ ਇਹ ਸੂਣ ਦੇ ਵਿੱਚ ਦਸ ਦਿਨ ਹੈਗੇ ਆ।
ਹਾਂ,
ਨੀਲੀ ਰਾਵੀ ਨਸਲ ਦੀ ਮੱਝ ਵਾ, ਫੀਡ ਨਹੀਂ ਜੇ ਖਾਂਦੀ, ਤੂੜੀ ਤੂੜੀ ਤੇ ਬੰਨੀ ਜੇ।
ਕੱਲੀ ਤੂੜੀ ਤੇ ਹੀ ਆ।
ਲੈ ਤੂੰ ਇੱਧਰ ਬਹਿ ਗਿਆ, ਲੈ ਆ।
ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਜੇ ਸਾਰੇ ਭਰਾਵਾਂ ਦੇ? ਹੋਰ ਠੀਕ ਠਾਕ ਜੇ? ਹੋਰ ਤੁਹਾਡੇ ਵਾਸਤੇ ਨਵਾਂ ਵਲੌਗ ਲੈ ਕੇ ਆ ਆ ਗਏ ਆ ਤੇ ਅੱਜ ਆਪਾਂ ਕਰਨ ਲੱਗੇ ਆ ਆਪਣੀ Maghi ਦੀ Graahi, ਜਿਹੜੀ ਕਿ ਤੇਰਾਂ ਚੌਦਾਂ ਤਰੀਕ ਨੂੰ ਆਪਾਂ ਮਨਾਈ ਦੀ ਹਰ ਸਾਲ। ਤੇ ਆਪਾਂ ਹੀ ਲੱਗੇ ਆ Graahi ਕਰਨ, ਸਾਰੇ ਬੰਦੇ ਤਿਆਰ ਬਰ ਤਿਆਰ ਆ ਨਾਲ। ਬੰਦੇ ਰੈਡੀ, ਤਿਆਰ ਬਰ ਤਿਆਰ ਆ ਸਾਰੇ।
ਉਹ ਆਪਣਾ ਬੁਲਟ ਕੱਢ ਲੋ। ਕਿਉਂ?
ਅਰਸ਼ਨੀ ਨਾਲ ਆ Sewadar ਵੀਰ ਆਪਣੇ।
ਇਹਨੂੰ ਮਾਰਨਾ ਹੀ ਅੱਜ ਦੇ।
Sewadar ਵੀਰ ਆਪਣੇ ਤਿਆਰ ਬਰ ਤਿਆਰ ਆ। ਗੱਡੀ ਵੀ ਹੈਗੀ ਆ, ਕਰ
ਗੱਡੀ ਹੈਗੀ ਆ।
ਲੈ ਬੈ ਗੱਡੀ ਗੱਟੂ ਗੱਡੀ ਜਾਈ।
ਗੱਡੀ ਵੀ ਖਾਣੀ ਨਾਲ ਹੀ।
ਗੱਡੀ ਵੀ ਨਾਲ ਆਇਆ ਬੋਰੇ ਬਰੇ ਹਾਲ
Sewadar ਉਹ ਡਰਾਈਵਰ ਸਾਹਿਬ ਆਪਣੇ, ਮਾਨ ਸਾਹਿਬ, ਡਰਾਈਵਰ ਸਾਹਿਬ ਆਵੇ। ਫੌਜਾਂ ਜਾਣ ਡੀਆਂ, ਖਿੱਚਦੀ ਤਿਆਰੀ ਬੰਦਿਆਂ ਨੇ। ਟੀਮ ਪੂਰੀ ਤਿਆਰ ਬਰ ਤਿਆਰ ਆ। ਉਹ ਵੀ ਨਾਲ ਹੀ ਆਪਣੇ ਯੈਕੀ ਸ਼ਰੋਫ
ਯੈਸ ਤੇ ਬੋਡੀਗਾਰਡ ਰੱਖਿਆ ਮਗਰੋਂ ਕੋਈ ਆ ਨਾ ਜਾਵੇ।
ਮਨ ਮੈਂ ਮੰਨੂ ਵੀਰ ਹੋਣੀ ਦੁਬਈ ਵਾਲੇ ਨਾਲ ਆ ਅੱਜ ਆਪਣੇ। ਇਹ ਮੰਨੇ ਆਪਣੇ ਕਿਸ਼ਨਾ ਹਲਵਾਈ।
ਹਾਂ, ਇਹ ਕਿਹੜੀ ਕੰਪਨੀ ਸੀ? ਕੰਪਨੀ ਕਿਹੜੀ ਸੀ? ਦੂਤ ਕੇ ਕੀ ਸੀ ਕੰਪਨੀ ਦਾ ਨਾਂ?
ਹੈ ਇਹ ਜੰਮਾ ਅੱਜ ਵੀਰ ਦਾ ਬਰਥਡੇ ਆ, ਸਾਰੇ ਜਣੇ ਦੋ ਵਧਾਈ ਵੀਰ ਨੂੰ।
ਹਾਂ, ਪੰਜ ਵਜੇ ਪੀਜ਼ਾ ਪਾਰਟੀ, ਪੰਜ ਵਜੇ, ਚਾਰ ਵਜੇ
ਹੈਂ ਹੈਂ ਹਾਂ, ਕੋਈ ਲੇਡੀ ਮਿਲ ਜੂ ਵਧਾਈ ਤੈਨੂੰ। ਹਾਂ, ਇਹ ਵੀ ਸੇਵਾ ਕਰਨ ਦੀ ਨਾਲ ਹੀ ਅੱਜ ਤੇ। ਬਾਕੀ ਆ ਵੀਰ ਡਿਮਾਂਡ ਤੇ ਆਇਆ ਵੀਰ, ਬਹੁਤ ਡਿਮਾਂਡ ਇਹਦੀ ਤੇ।
ਡਿਮਾਂਡ।
ਠੀਕ ਆ ਮੇਰਾ ਵੀਰ, ਅੱਜ ਪੰਜ ਵਜੇ ਪਹੁੰਚੋ।
ਪੰਜ ਵਜੇ ਪੂਰੇ ਪਾਰਟੀ ਪੂਰੀ ਚੱਲਣੀ ਅੱਜ, ਜਨਮ ਦਿਨ ਵੀਰ ਦਾ।
ਸਮਾਨ ਬੇਕਰੀ ਫੋਨ ਕਰ ਦਿਓ, ਸਮਾਨ ਰੈਡੀ ਰਹਿਣ ਤੇ।
ਬਾਬਾ ਘੋੜੇ ਤੇ ਉਡਾ ਲੈ।
ਉਹ ਪੀ ਲੋ ਖਾਂ।
ਉਹ ਪੀ ਲੋ।
ਕਰਨ ਕੱਢੀ ਜਾਣਾ, ਕੀ ਗੱਲ ਵਾ?
ਉਦੋਂ ਚਾਹ ਚਾਹ ਕਰਨ ਦੇ, ਹੁਣ ਚਾਹ ਨਹੀਂ ਪੀਂਦੇ ਓਏ।
ਆਹੋ, ਪੀ ਲੋ ਚਾਹ, ਠੰਡ ਵਾ।
ਉਹ ਪੀ ਲੋ ਗਾ।
ਹੁਣ ਕੱਢੀ ਜਾਂਦੇ ਚਾਹ। ਲੈ, ਸਾਰਿਆਂ ਕੱਢਤੀ ਆ ਤੇ ਪੀਣੀ ਕਿੰਨੇ ਚਾਹ?
ਤਾਈਓ ਮੈਂ ਪਤੀਲੂ ਬਣਾ ਲਿਆ, ਤਾਈਓ ਨਹੀਂ ਬਣਦੀ।
ਹੈਂ। ਚਾਹ ਚੂ ਪੀ ਕੇ ਤੇ ਬੰਦੇ ਤੁਰ ਪਏ ਆ। Pinniya ਪੁੰਨੀਆਂ ਖਾ ਲਈਆਂ ਬੰਦਿਆਂ ਨੇ, ਚੱਲ ਪਏ ਹੁਣ ਫਿਰ ਅਗਲੇ ਘਰਾਂ 'ਚ। ਬੰਦੇ ਹੁੰਦੇ ਤੁਰ ਕੇ ਹੀ Graahi ਕਰਨ। ਇੱਧਰ ਉਹ ਬਣਿਆ, ਧੁੰਦੀ ਆ ਧੁੰਦੀ ਆ, ਉਹ ਮਾਹੌਲ ਬਣਿਆ ਪੂਰਾ।
ਧੁੰਦ ਧੁੰਦੀ ਆ।
ਹਾਂਜੀ ਮਿੱਤਰੋ, ਕੁਰਿਆਂ 'ਚ ਰਹਿ ਗਈ ਥੋੜੀ Graahi, ਬਾਅਦ ਚੋਂ ਪਿੰਡ 'ਚ ਕਰਦੇ ਆ ਆਪਾਂ ਸ਼ੁਰੂ। ਫੇਰ ਹੋ ਗਈ ਪਿੰਡ 'ਚ, ਪਿੰਡ 'ਚ ਆਪਾਂ ਲਾਵਾਂਗੇ ਰੇਹੜੀ ਤੇ ਉੱਥੇ ਕਰਾਂਗੇ, ਘਰ ਘਰ ਜਾ ਕੇ Graahi ਕਰਾਂਗੇ।
ਖੁਰੇ ਰਹਿੰਦੇ ਆ ਪਰਲੇ
ਖੁਰੇ ਥੋੜੇ ਰਹਿ ਗਏ, ਦਸ ਦਸ ਰਹਿ ਗਏ ਆ।
ਆ ਇੱਧਰੋਂ ਬਾਕੀ।
ਹਾਂ।
ਇਹ ਪੁੱਠੇ ਚੱਲਦੇ ਆ ਸਾਰੇ, ਇਧਰੋਂ ਦੀ ਆਉਂਦੇ, ਇਹ ਕਿੱਧਰੋਂ ਦੀ ਆਉਂਦੇ ਈ? ਪਾ ਮਫਰਲ ਹੋਏ ਬੰਦਾ
ਹਾਂ, ਇਹਦੇ ਅਲਮਾਰੀ ਹੋਮ।
ਆ। Maghi ਦੀ Graahi ਕਰਨ ਦੇ ਸਾਰੇ ਵੀਰ।
ਆਹਾ ਆਹਾ।
ਆਹੋ, ਯੋਧੇ ਯੋਧੇ।
ਕੀ ਲਿਆ? ਲੰਘਦੀ ਲੰਘਾਲਾ।
ਇੱਧਰ ਵੇਖ ਲਓ, ਮੋਟਰਸਾਈਕਲ ਲਿਖਾਇਆ ਲੰਘਦੀ ਲੰਘਾ ਲਾ, ਲੰਘਦੀ ਲੰਘਾ ਲਾ।
ਓਏ ਪਰੇ ਗਾੜੀ ਕੱਢ ਦਿੰਦੇ ਆ, ਗਾੜੀ ਕੱਢ ਦਿੰਦੇ ਆ।
ਆਹ ਲੈ ਲੰਘਾਤਾ ਹੀ ਮੋਟਰਸਾਈਕਲ, ਉਹ ਹੀ ਉਹ ਜਾਂਦੇ ਹੀ। ਬਸ ਇੰਨੀ ਕੁ ਗੱਲ ਸੀ, ਇੰਨੀ ਕੁ ਗੱਲ ਸੀ। ਵੇਖ ਲਾ, ਲੰਘਦੀ ਤੇ ਲੰਘਾ ਲਾ, ਅਗਲਾ ਲੰਘਾ ਗਿਆ, ਉਹ ਮਾਰਿਆ ਹੀ। ਓਏ ਬੀਕਾਨੇਰ ਤੇਰੀ ਭਲੀ ਹੋ ਜੇ, ਕੰਮ ਵੱਧ ਗਿਆ ਈ ਓਏ।
ਤੇਰਾ ਭਲਾ ਰੇ ਕੰਮ ਹੈ ਓ।
ਓਏ ਬੀ ਹੈ ਨਹੀਂ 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 ਓਏ, ਰਿਸ਼ਤੇਦਾਰ ਨਹੀਂ ਮਜੀਠੀ ਨਹੀਂ ਆਉਂਦੇ ਅੱਜ, ਕੰਮ ਤਗੜਾ ਹੀ ਆ।
ਹੁਣ ਇਹਨਾਂ ਨੇ ਨਾ
ਆਏ ਓ, ਆਹ ਨਸਲ ਚਾਹੀਦੀ ਓ।
ਇਹ ਬੜੀ ਨਸਲ ਨਸਲ।
ਹਾਂ, ਪਤਾ ਨੀ ਕਿਹੜੀ ਨਸਲ ਈ। ਬੰਦੇ ਹੁਣ ਡੈ ਪਏ ਆਪਣੇ ਪਿੰਡ 'ਚ Graahi ਕਰਨ। ਡਿਫੈਂਡਰ ਕੱਢ ਲਈ ਅਰਸ਼- ਅ, ਕਰਨ ਨਾਲ ਹੀ।
ਲੋਕ ਨਾ ਬਣਾਓ, ਕਾਰ ਕਾਰ ਵਾਲਿਆਂ ਨੇ ਗੁੱਸੇ ਹੋਣਾ ਨੀ।
ਹੁਣ ਮਨਤੇਜ ਵੀ ਚੱਲਿਆ ਜੋਟ ਆਪਣਾ ਨਾਲ ਹੀ।
ਕੀ ਕਹੀ ਜਾਂਦਾ?
ਤੇਜ, ਹੈਲੋ ਗਾਇਸ।
ਲੋਕ ਨਾ ਬਣਾਓ, ਲੋਕ ਬਣਾਓ, ਉਹ ਲੋਕ ਨਾ ਬਣਾਓ, ਕਾਰ ਵਾਲਿਆਂ ਨੇ ਗੁੱਸੇ ਹੋਣਾ।
ਐ ਕਿਉਂ ਨਹੀਂ ਹੁੰਦੇ? ਦੱਸ ਦੇ ਫਿਰ, ਹੈਲੋ ਗਾਇਸ।
Hello guys,
ਐ ਕੀ ਕਹਿੰਦੇ ਅੱਜ ਆਪਾਂ?
ਅੱਜ ਆਪਾਂ Graahi ਕਰਨ ਦੇ
ਕਾਹਦੀ?
ਬਾਬ ਆਪਣੇ Gurdwara ਦੀ।
ਐ
ਇੱਧਰ ਜਾਣ ਦੋ।
ਆ ਵੀਰ ਆਪਣਾ ਹੈਗਾ ਵਾ ਮੱਝ ਵਾਲਾ, ਇਹਨੇ ਵੀ।
ਇਹਨਾਂ ਦੀ ਆਪਾਂ ਮੱਝ ਇਹਨਾਂ ਦੀ ਆਪਾਂ ਮੱਝ ਵੇਚਣੀ ਏ, ਡਿਮਾਂਡ ਪਚਾਨਵੇਂ ਹਜ਼ਾਰ, ਦੂਜੇ ਸੂਏ ਆ, ਦੁੱਧ ਦਿੰਦੀ ਆ ਦਸ ਲੀਟਰ ਦੁੱਧ ਦਾ ਰਿਕਾਰਡ, ਭਾਵੇਂ ਚੋ ਕੇ ਚੈੱਕ ਕਰਿਓ, ਪਰ ਇਹ ਸੂਣ ਦੇ ਵਿੱਚ ਦਸ ਦਿਨ ਹੈਗੇ ਆ।
ਹਾਂ ਹਾਂ,
ਨੀਲੀ ਰਾਵੀ ਨਸਲ ਦੀ ਮੱਝ ਵਾ, ਫੀਡ ਨਹੀਂ ਜੇ ਖਾਂਦੀ, ਤੂੜੀ ਤੂੜੀ ਤੇ ਬੰਨੀ ਏ।
ਕੱਲੀ ਤੂੜੀ ਤੇ ਹੀ ਆ।
ਤੇਰਾ ਭਲਾ
ਇਹ ਗੱਲੋਂ ਸੁੱਖ ਵਾ, ਕਦੇ ਪੱਠਾ ਦੱਥਾ ਕਦੇ ਨਾ ਹੋਵੇ ਤੂੜੀ ਦੇ।
ਸਾਲਿਆ ਇਦਾਂ ਵਿਕਣੀ ਆ। ਕਈ ਯਾਰ ਕਈ ਯਾਰ ਕਈ ਯਾਰ ਨਹੀਂ ਪੱਠੇ ਦੱਥੇ ਹੁੰਦੇ।
ਹਾਂ, ਸਹੀ ਗੱਲ ਆ। ਗੱਡੀ ਬੈਗ ਬੈਗ ਲਾ ਧੱਕਾ, ਬੈਗ ਆਉਂਦੇ, ਬੈਗ ਲਾ, ਬੈਗ ਬੈਗ ਲਿਆ ਗੱਡੀ।
ਆਟਾ ਵੀ ਪਾ ਸਕਦੇ।
ਆਜੋ ਆਜੋ ਆਜੋ, ਆਉਂਦੇ ਗੱਡੀ ਬੈਗ, ਗੱਡੀ ਬੈਗ ਹੀ ਆਉਣ ਦੇ।
ਹੈਂਡਲ ਫੜ ਲੈ, ਹੁਣ ਮੈਂ ਆ ਗਿਆ ਹੀ।
ਉਹ ਹੌਲੀ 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 ਗੁਰੂਆ ਤੁਸੀਂ ਤੇ। ਬਾਕੀ ਜੇ ਵੀਰ ਨੂੰ ਵੀ ਚਾਹੀਦੇ ਹੋਵੇ ਤੁਹਾਨੂੰ ਕੰਟੈਕਟ ਨੰਬਰ ਦੱਸ ਦਾਂਗੇ ਤੇ ਫੋਨ ਕਰ ਲੈ ਵੀਰ ਜਿਹਨੂੰ ਆ ਮੱਝ ਚਾਹੀਦੀ ਹੋਊਗੀ। ਮੱਝ ਬਹੁਤ ਟੌਪ ਦੀ ਜੇ। ਪਚਾਨਵੇਂ ਹਜ਼ਾਰ ਡਿਮਾਂਡ। ਓਕੇ ਵੀਰ, ਪਚਾਨਵੇਂ ਹਜ਼ਾਰ ਡਿਮਾਂਡ ਵੱਧ ਨਹੀਂ ਤੂੰ ਹੈਂ?
ਨਹੀਂ ਨਹੀਂ, ਬਸ ਬਸ ਇੰਨਾ ਬਹੁਤ।
ਪਚਾਨਵੇਂ ਹਜ਼ਾਰ ਡਿਮਾਂਡ ਆ ਤੇ ਕਿੰਨੇ ਤੱਕ ਛੱਡ ਦੇਣੀ ਲਾਸਟ?
ਲਾਸਟ ਨੱਬੇ।
ਨੱਬੇ ਤੱਕ ਲਾਸਟ ਆ।
ਹਾਂ,
ਠੀਕ ਆ ਵੀਰ, ਤੁਹਾਨੂੰ ਕੰਟੈਕਟ ਨੰਬਰ ਤੁਹਾਡਾ ਲਿਖ ਦਾਂਗੇ ਥੱਲੇ ਤੇ ਵੀਰ ਨੂੰ ਫੋਨ ਕਰ ਲਿਓ।
ਉਹ ਨਹੀਂ ਨਹੀਂ ਵੀਰ,
ਮਾ ਕਿੰਨੀ ਕੁ ਹੋ ਗਈ ਮਹਾਰਾਜ Graahi, ਕਿੰਨੀਆਂ ਪਰਚੀਆਂ ਹੋ ਗਈਆਂ ਵਾ?
ਇਹ ਸੌ ਹੋ ਗਿਆ, ਸੌ ਲੱਗ ਚੱਲਿਆ।
ਸੌ ਸੌ ਟੱਪ ਗਿਆ। ਮਹਾਰਾਜ ਦੀ ਕਿਰਪਾ ਬਹੁਤ ਜ਼ਿਆਦੀ ਆ ਤੇ।
ਬਹੁਤ ਜ਼ਿਆਦੀ ਹੈ ਤੇ ਮਹਾਰਾਜ ਦੀ ਕਿਰਪਾ ਨਾਲ ਗੁਰੂ ਘਰ ਘਾਟਾ ਕੋਈ?
ਹਾਂ, ਸਹੀ ਗੱਲ ਆ, ਗੁਰੂ ਘਰ ਨਹੀਂ ਕਿਸੇ ਚੀਜ਼ ਦਾ ਘਾਟਾ।
ਗੁਰੂ ਘਰ ਤੇ ਲੰਗਰ ਚੱਲਦੇ ਰਹਿਣੇ ਆ।
ਹੂੰ
ਆਹ ਅਸਲੀ ਹਰੇ
ਆ ਵੇਖ ਲਓ, ਸਾਰੀ ਸੰਗਤ ਪੰਜ ਪੰਜ ਸੌ ਦੇਣ ਡਈ ਤੇ ਆਹ ਨਕਲੀ ਦੇ ਗਿਆ ਜੀ।
ਰੱਬ ਤੋਂ।
ਆਹ ਵੇਖ ਲਓ ਇੱਧਰ ਧੋਖਾ ਕਰਨ ਡਿਆ ਗੁਰੂ ਘਰ ਨਾਲ, ਨਕਲੀ ਨੋਟ। ਇੱਧਰ ਵੇਖ ਮੰਨੇ ਭਾ, ਵੇਖ ਨਕਲੀ ਨੋਟ ਦੇਣ ਡਿਆ ਜੀ, ਧੱਕਾ ਕਰਨ ਡਿਆ ਜੀ।
ਉਹ ਨਿਆਣੇ ਦਾ ਖੇਡਣ ਵਾਲਾ ਨੋਟ ਵਾ, ਕੀ ਕਰੀ ਜਾਂਦੇ ਆ ਤੁਸੀਂ?
ਇਹ ਮੰਤੇ ਨੂੰ ਦੇ ਦਿੰਦੇ ਆ।
ਖੇਡੋ ਓਏ।
ਲੈ ਨਿਆਰੇ ਲੈ ਹੈਂ ਓਕੇ।
ਕਿੰਨੇ ਤੇਰੇ ਕੋਲ ਇੰਨੇ ਸਾੜੇ ਆ?
ਆਹੋ,
ਹੈ ਇੰਨੇ ਸਾੜੇ ਹੈਗੇ ਤੇਰੇ ਕੋਲ ਇੰਨੇ ਸਾੜੇ।
ਇੰਨੇ ਇੰਨੇ ਦਿੱਤਾ ਇਹਨੇ।
ਨਹੀਂ ਹੈ ਨਹੀਂ ਪੁੱਤ, ਇਹੋ ਹੀ ਆ।
ਇਹੋ ਹੀ ਆ।
ਇਹਨੇ ਮੰਤੇ ਬੂਹਾ ਬੰਦ ਕਰ ਲਿਆ ਸੀ,
ਉੱਥੇ ਡਿੱਗਾ। ਹਾਂ, ਹੁਣ ਦੱਸ ਕੀ ਆ ਨਾ, ਕੈਮਰੇ 'ਚ ਬੋਲ।
ਇਹਨੇ ਬੂਹਾ ਬੰਦ ਕਰ ਲਿਆ ਨਾ ਆਪਣਾ, ਜਿੰਦਾ ਲਾ ਲਿਆ ਸੀ।
ਆਂਦਾ ਆਪ ਨੂੰ ਕਰਾਈ ਕਰਾਈ। ਨਹੀਂ ਨਹੀਂ, ਆਂਦਾ ਆਪ।
ਆਂਦਾ ਆਵੇ
ਨਾਲ ਕਿਹਦੇ ਕਿੰਨੇ ਕੀਤਾ?
ਹੋਰ ਦੇ, ਹੋਰ ਦੇ, ਹੋਰ।
ਇਹਨੇ
ਹਾਂ, ਨਹੀਂ ਕੁਛ ਵੀ।
ਇਹ ਉਹ ਦੂਜੀ ਜੇਬ ਵੀ ਕਰ।
ਆਂਦਾ ਆਪਣੀ Graahi ਦੇਣ ਦੀ ਕੁੰਡਾ ਮਾਰ ਲਿਆ ਤੇ ਉਦਾਂ Graahi ਕਰਾਉਂਦਾ ਫਿਰਦਾ ਨਾਲ।
ਨਹੀਂ ਨਹੀਂ
ਜੇਬਾਂ 'ਚ ਤੂੜੀ ਨਿਕਲਦੀ ਆ ਓਏ।
ਨਹੀਂ, ਆਂਦਾ
ਹੈਂ
ਤੇਰੇ ਕੋ ਵਰਦੀ
ਆਪ ਨਾਲ ਤੁਰੇ ਫਿਰਦਾ, ਕਰਾਈ ਦਿੱਤੀ ਆ।
ਦੇ ਤੂੰ, ਤੇਰੇ ਕੋ ਵਾ ਦੇ ਦੇ ਤੇਰੇ ਕੋ ਵਾ।
ਤੈਨੂੰ ਪਰਚੀ ਵਿਖਾ ਦੂੰ ਸਵੇਰੇ ਭਰਾਵਾ ਮੈਂ। ਹੋਰ ਦੱਸ, ਤੈਨੂੰ ਪਰਚੀ
ਆ ਆਪਣੇ
ਉਹਦੇ ਕੋਲ।
ਵਿਖਾ ਦੂੰ ਤੈਨੂੰ।
ਉੱਘੇ Sewadar ਹੁਣ ਪਹੁੰਚੇ ਆ ਲਾਸਟ ਵਾਲੇ ਟਾਈਮ ਤੇ ਹੀ, ਜਸ਼ਨਦੀਪ ਸਿੰਘ ਸਰਾਏ।
ਜਸਨਦੀਪ ਸਿੰਘ ਸਾਨੂੰ
ਕੀ ਸਨ ਆਫ ਆ ਵੇਲਾ, ਸਨ ਆਫ ਹੀ ਬੋਲਦਾ ਇਹ ਨਾਲ।
ਜਸ਼ਨਦੀਪ ਸਿੰਘ,
ਸਨ ਆਫ ਦੱਸ ਕੀ ਸਨ ਪਹਿਲਾਂ, ਸਨ ਆਫ ਕੀ?
ਜਸ਼ਨਦੀਪ ਸਿੰਘ ਕਹਿਣ ਡਿਆ ਸਨ ਆਫ ਨਹੀਂ ਯਾਰ ਸਿੰਘ। ਆ ਮੰਮਾ ਆਟਾ ਲੱਗਾ ਜੀ।
ਕੋਈ ਗੱਲ ਨੀ, ਘਰੇ ਧੁੱਪਣੀ ਹੈ ਤੁਹਾਡੇ ਵਾਂਗੂ ਥੋੜੀ ਇੱਕ ਪਾ ਕੇ ਸਾਰਾ ਸਿਆਲ ਹੀ ਕੱਢਣਾ ਵਾ।
ਆ ਸਾਡੇ ਕੋਲ ਇੱਕ ਹੀ ਆ ਵੀਰ। ਨਹੀਂ ਤੇ ਐਵੇਂ ਆਪਾਂ ਸ਼ੋਸ਼ੇ ਭਾਈ ਨਹੀਂ ਇੱਕੋ ਹੀ ਇੱਕੋ ਹੀ ਲਾਉਣੀ, ਇੱਕੋ ਇੱਕ ਧੋ ਲਈਦੀ, ਪਾ ਲਈਦੀ।
ਹੂੰ, ਸਹੀ ਗੱਲ। ਹਾਂ, ਇਹ ਗੱਲ ਹੈਗੀ।
ਆ ਧੋਣਾ ਕਿਦੋਂ ਮੈਨੂੰ ਸਮਝ ਨੀ ਲੱਗਦੀ।
ਨਹੀਂ ਧੋਈ ਦੇ ਭਰਾਵਾ, ਨਹੀਂ ਧੋਈ ਦੇ। ਆ
<laughs> ਤੇ ਧਿਆਨ ਨਾਲ ਚੜਾਈ ਤੋਂ ਤਾਰੀ ਚੰਗਾ, ਡੋਲਾਂ ਜਾਵੇ।
ਟਾਇਰ ਦਸ ਫਾਈਵ ਡੋਰ ਆ, ਦੂਜੀ ਆ ਇਹ।
ਆਹੋ, ਫਾਈਵ ਡੋਰ ਆ ਮਾੜੀ ਸਸਪੈਂਸ।
ਇਹ ਫਾਈਵ ਡੋਰ ਨਵੀਂ ਆਈ ਆ।
ਮਾਮਾ ਟਾਇਰ ਵੇਖ ਕਿੰਨੇ ਕਿੰਨੇ ਬਾਹਰ ਕਢਾਏ ਇੱਧਰ ਹੀ।
ਓਏ, ਕਿੰਨੇ ਦੇ ਪਾਏ ਆ?
ਅਗਲਾ ਟਾਇਰ ਗੰਜਾ ਵਾ।
ਅਠਾਰਾਂ ਦੇ, ਸਤਾਰਾਂ ਦੇ ਕਿ ਅਠਾਰਾਂ ਦੇ ਪਾਏ ਆ?
ਟਾਇਰ ਵੀ ਪੰਜ ਸਤਾਰਾਂ ਦੇ ਪ੍ਰੋਫਾਈਲ ਜ਼ੀਰੋ ਪਾਈ ਆ।
ਹਾਂ, ਲੋ ਪ੍ਰੋਫਾਈਲ।
ਇਹ ਦੂਜੇ ਸਾਫ ਟਾਇਰ, ਗੁੱਟੀਆਂ ਨਹੀਂ ਹੈਗੀਆਂ, ਗੁੱਟੀਆਂ ਤੋਂ ਬਗੈਰ ਵਾ।
ਇਹ ਇਹਨੂੰ ਲਵਾਉਣਾ, ਇਹਨੂੰ ਬਾਈਕਾਂ ਲਵਾਉਣਾ ਕਹਿੰਦੇ, ਕਰਾਉਣੀ ਮੋਡੀਫਾਈ,
ਹਾਂ, ਸਪੇਸਰ ਲਾ ਕੇ ਟਾਇਰ ਬਾਹਰ ਕਢਾਏ ਨਾ, ਉਦਾਂ ਨਹੀਂ ਪੈਣੇ।
ਇਹ ਗੁੱਟੀਆਂ ਤੋਂ ਬਗੈਰ ਆ।
ਉੱਚੀ ਕਰਾਉਣੀ ਥੋੜੀ ਜਿਹੀ।
ਹੂੰ,
ਪੱਠੇ ਜ਼ਿਆਦਾ ਲਾਦੇ ਆ ਨਾ।
ਸਹੀ ਗੱਲ ਆ। ਪੱਠਿਆਂ ਨੂੰ ਰੱਖੀ ਇਹਨਾਂ ਦੇ ਡਿਫੈਂਡਰਾਂ, ਪੱਠਿਆਂ ਨੂੰ ਰੱਖੀਆਂ ਵਾ।
ਗਾਰਲਾ ਵੀ ਕਹਿੰਦੇ ਹੋਰ ਪਾਉਣਾ ਵਾ ਕਰੋਮ ਚ, ਗਾਰਲਾ ਕਰੋਮ ਚ।
ਹੈਂ, ਅਗਲਾ ਵੀਲ ਅਗਲਾ ਸਿੰਗਲ ਚ ਵਾ,
ਉਹ ਸਪੈਸ਼ਲ ਵਾ, ਉੱਥੋਂ ਮੰਗਵਾਉਣਾ, ਸਰਬੀਆ ਤੋਂ ਇੰਪੋਰਟ ਕਰਾਉਣਾ ਵਾ।
ਥ੍ਰੀ ਵੀਲਰ ਡਿਫੈਂਡਰ।
ਇਹ ਪਰ ਮਾਲਕ ਵੀ ਇਹਦੇ ਤਿੰਨ ਹੀ ਆ।
ਮਾਲਕ ਤੇ ਇਹਨਾਂ ਵਾ, ਭਿਆਲ ਤਿੰਨ ਹੋਣੇ ਨਾ।
ਆ ਬੀਬੀ ਕਰਨ ਹੋਣੀ, ਅਰਸ਼ ਹੋਣੀ।
ਅੱਛਾ, ਲੈ ਸ਼ਾ ਆ
ਤੇ ਲੈ ਨਾ ਚਾਬੀ ਜੋ
ਰੇੜੀ ਤੇ ਲੈਣੀ ਪਰ ਪੁੱਤ ਚਾਬੀ ਜੋਬਨ ਤੋਂ ਆ,
ਚਾਬੀ ਜੋ
ਮੈਂ ਕੌਣ
ਮੋਟਰ ਤੋਂ।
ਜੇ ਲੋਕ ਲੱਗਾ ਸੀ ਨਾ ਅੱਗੇ ਗਾੜੀ ਤੇ ਜੇਬ ਚ ਰਹਿ ਗਈ ਚਾਬੀ ਦਾ ਕਰਨ ਓਏ ਅਰਸ਼।
ਕਾਠੀ ਨਾ ਮਰਾਲੀ ਕਿਤੇ ਭੈਣ ਚੋਦਾ ਮੁੜ ਕੇ। ਵੇਖ ਲਾ ਸਾਲਾ ਘਰ ਦਾ ਹੀ ਲੰਕਾ ਢਾਈ ਜਾਂਦਾ ਵੇਖ ਓਏ। ਮਾ ਮਾ।
ਅੱਗੇ ਡੱਬਾ ਸੀ ਤੇ ਗੁਰਦੁਆਰੇ ਨਾਲ ਦਾ ਨਹੀਂ ਯਾਰ। ਇੱਕ ਮਿੰਟ
ਡੋਡੀਆਂ ਨੂੰ ਵੇ ਜੇਬਾਂ ਭਰੀਆਂ ਨੀ ਡੋਡੀਆਂ ਨਾਲ, ਥੋੜੀਆਂ ਭਰ ਲਿਆ ਕਰੋ ਪਹਿਲਾਂ। ਵੇਖ ਨਿਕਲਣੀਆਂ ਹੁੰਦੀਆਂ ਹੁਣ।
ਆ ਭਰਾ ਆ ਵੀ ਆ ਵੀ ਭਰੀ ਯਾਰ।
ਵੇਲਾ
ਮੈਂ ਵੀ ਭਰੀ ਆ ਕੁੜੀਆਂ ਮੂੰਗਲੀਆਂ ਪਹਿਲੀ ਵਾਰ ਵੇਖੀਆਂ।
ਵੇਖ, ਸਾਰੀਆਂ ਜੇਬਾਂ ਭਰੀਆਂ ਈ।
ਅਸਲ ਚ ਪਵਨ ਦੀ ਦੁਕਾਨੋਂ ਦਸਾਂ ਦੀਆਂ ਲੈ ਗਏ ਪੈਕਟ ਦੇ ਹਲਕਾ ਹੀ ਹੋ ਗਿਆ, ਦੂਜੇ ਨੂੰ ਪੈਕਟ ਨਹੀਂ ਖੋਲਣਾ ਯਾਰ।
ਸਹੀ ਗੱਲ ਆ। ਪੈਕਟ ਪਹਿਲਾਂ ਪਹਿਲੀ ਵਾਰ ਵੇਖਿਆ ਇਸ ਚ।
ਪਹਿਲੀ ਵਾਰ ਵੇਖਿਆ ਨਾ ਮੂੰਗਫਲੀਆਂ, ਪਹਿਲੀ ਵਾਰ ਖਾਧੀਆਂ।
ਹੂੰ
ਉਹ ਭਰਾਵਾ ਮੇਰੀਆਂ ਪੰਤਾਲੀਆਂ ਦੇ ਨਾਲ ਇਹ ਤਨਖਾਹ ਨਹੀਂ ਨਾ, ਪੰਤਾਲੀਆਂ ਦਿਨਾਂ ਬਾਅਦ ਉਦੋਂ ਦਿੰਦੇ ਆ ਪੰਜਾਹਾਂ ਦੀ, ਪੰਤਾਲੀਆਂ ਦਿਨਾਂ ਬਾਅਦ। ਉਹ ਕੁੜੀਆ ਪੈਕਟ ਵੇਖ ਲਾ, ਹਲਕਾ ਹੀ ਹੋ ਗਿਆ।
ਤੇਰੀ ਤੇ ਹੁਣ ਤਨਖਾਹ ਲੱਗੀ ਆ, ਅਸੀਂ ਤੇ ਉਧਰ ਤੁਰੇ ਫਿਰਦੇ ਆ।
ਹੂੰ
ਹਾਂ।
ਨਹੀਂ, ਜੇਬਾਂ ਥੋੜੀਆਂ ਭਰ ਲਿਆ ਕਰੋ, ਬਹੁਤ ਇਦੀਆਂ ਨਹੀਂ ਚੰਗੀਆਂ ਹੁੰਦੀਆਂ। ਚੰਗਾ ਹੈਂ, ਭਾਵੇਂ ਦੋਵਾਂ ਜਣਿਆਂ ਦੀਆਂ ਹੋਵੇ।
ਦੋਵਾਂ ਜਾਣਿਆਂ ਦੀਆਂ ਨਾ, ਦੋਵਾਂ ਜਾਣਿਆਂ ਦੀਆਂ
ਪ੍ਰਭਜੀਤ ਦੇ ਪੈਸੇ ਪਤਾ ਨਹੀਂ ਕਿੰਨੇ ਉਹਦੇ ਦੋ ਸੌ ਦੋ ਸੌ ਦੋ ਸੌ ਰੱਬ ਦੀ ਪਰਚੀ ਦੇਤੀ ਦੇਤੀ ਦੇ।
ਮਿਲ ਗਈਆਂ ਬਹੁਤ ਡੋਡੀਆਂ? ਵਾਹ, ਪੱਡੇ ਹੋਣਾ ਭਰੀਆਂ ਜੈਕਟਾਂ ਇੱਧਰ
ਦੇ ਦੀ। ਉਹ ਜੈਕਟ ਕਿੱਦਾਂ ਫੁੱਲੀ ਉਧਰ ਵੇਖ ਲੈ, ਜੇ ਵੇਖ ਕਿੱਦਾਂ ਫੁੱਲੀ।
ਕਿੱਥੇ ਆ? ਹਾਂ,
ਇਹ ਤੇ Maghi ਆਉਣੀ ਆ।
ਇੰਨਾ ਵੀ ਹੂੰ Maghi ਰੱਖੀ, ਲੋਈਆਂ ਪੈਣਗੀਆਂ ਉਦੋਂ।
ਪਵਨ
ਵਲੌਗ 'ਚ ਪੂਰਾ ਆਣਾ ਵੇਖੀ।
ਕੋਈ ਉਹਦੇ ਬਲੌਗ 'ਚ ਪੂਰਾ ਨਾ ਗੁੱਡੀ ਗੱਡੀ ਡੋਣੀ ਤੁਸੀਂ ਨਹੀਂ।
ਪਵਨ ਨੂੰ ਕਿਹਾ ਮੈਂ ਕਿਹਾ,
ਆਹੋ, ਲੋਹੜੀ ਦਾ ਵਲੌਗ ਵੇਖੀ ਨੂੰ ਮੰਮਾ ਗੁੱਡੇ ਵੇਖੀ, ਦਸ ਗੱਟੂ ਲਿਆਂਦੇ ਆ।
ਪਵਨ ਨੂੰ ਕਿਹਾ ਮੈਂ ਕਿਹਾ, ਹੂੰ ਪਵਨ ਨੂੰ ਕਿਹਾ ਮੈਂ ਕਿਹਾ ਉਹਨਾਂ ਨੇ ਆਂਦਾ ਯਾਰ ਮੇਰਾ ਜੂੜਾ ਖਿਲਾਤਾ ਪਿਛਲੇ ਦਿਨ।
ਹੂੰ ਚਲੋ ਮੁੰਡਿਓ, ਖੇਡੋ ਗੱਡੀ। ਅਮਨ ਤੇਜ ਹਾਂ।
ਐ ਦੇ ਹੱਥ ਫੜ ਲਾਇਆ।
ਹਾਂਜੀ ਮਿੱਤਰੋ, ਬੰਦਿਆਂ ਨੇ ਕਰ ਲਈ ਆ Graahi ਤੇ ਹੁਣ ਚੱਲੇ ਵਾਪਸੀ Gurdwara ਸਾਹਿਬ। ਸਾਰੇ ਹੋ ਗਏ ਬੰਦੇ ਵਿਹਲੇ। ਗੱਡੀ ਵੀ ਆਪਣੀ ਡਿਫੈਂਡਰ ਵੀ ਆਉਣ ਡਈ ਨਾਲ ਹੀ, ਮੰਨੇ ਵੀਰ ਹੋਣੀ ਡਰਾਈਵਰ, ਤੇ Graahi ਹੋ ਗਈ ਵਾ।
ਲੜਾਈ ਹੋ ਗਈ ਆ ਮਹਾਰਾਜ ਦੀ ਕਿਰਪਾ ਨਾਲ।
ਹਾਂ, ਸਹੀ ਗੱਲ ਆ, ਬੰਦਿਆਂ ਨੇ ਬਹੁਤ ਸੇਵਾ ਕੀਤੀ ਹੈ ਤੇ ਸਾਰੇ ਇੱਕੋ ਦਿਨ ਚ ਕੱਢ ਲਈ Graahi.
ਹੋਰ ਬਾਕੀ ਆਪਣੇ ਚੌਦਾਂ ਤਰੀਕ ਨੂੰ ਹੈਗੀ ਆ Maghi, ਤੇ ਉਹਦਾ ਵੀ ਤਿੰਨ ਦਿਨ ਆਪਣੇ ਚੱਲਦਾ ਪ੍ਰੋਗਰਾਮ, ਉਹਦਾ ਫੁੱਲ ਵਲੌਗ ਆਊਗਾ ਤੁਹਾਡੇ ਸਾਹਮਣੇ। ਤੇ ਹੁਣ ਤੁਹਾਨੂੰ ਮਿਲਦੇ ਆ ਅਗਲੇ ਵਲੌਗ ਦੇ ਵਿੱਚ। Bye bye.
ਸ਼ਤਾਨੀ ਵੀ ਫੁੱਲ ਆਊਗੀ ਵਿੱਚ, ਕੰਬਲ ਕੋਟ ਹੋਣੀ ਆ।
ਆ ਬਹੁਤ ਕੰਬਲ ਕੁੱਟ ਹੋਣੀ ਆ। ਹੁਣ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। Good bye, Tata. ਮਾਰਦੇ ਸਲੂਟ ਇੱਕ ਕਰੀ। ਆਏ ਓਏ।
ਕਰ ਗੱਲ।